ਮੈਂ ਡਾਕਟਰ ਮੀਨਾਕਸ਼ੀ ਸਿੰਗਲਾ, ਜ਼ਿਲ੍ਹਾ ਟੀਕਾਕਰਨ ਅਫਸਰ ਬਠਿੰਡਾ। ਇਹ 3, 4 ਤੇ 5 ਮਾਰਚ ਨੂੰ ਆਪਣਾ ਪਲਸ ਪੋਲੀਓ ਨੈਸ਼ਨਲ ਰਾਊਂਡ ਹੋ ਰਿਹਾ ਹੈ, ਜਿਹਦੇ ਵਿੱਚ 0 ਤੋਂ 5 ਸਾਲ ਦੇ ਸਾਰੇ ਬੱਚਿਆਂ ਨੂੰ ਪੋਲੀਓ ਦੇ ਬੂੰਦਾਂ ਪਿਲਾਈਆਂ ਜਾਣਗੀਆਂ। ਇਸ ਦੇ ਵਿੱਚ ਸਾਰੀਆਂ ਸੁਪਰਵਾਈਜ਼ਰਸ ਦੀ ਅੱਜ ਮੀਟਿੰਗ ਰੱਖੀ ਗਈ ਹੈ। ਜਿੰਨੇ ਵੀ ਸੁਪਰਵਾਈਜ਼ਰਸ ਨੇ ਹੈਲਥ ਡਿਪਾਰਟਮੈਂਟ ਦੇ, ਉਹਨਾਂ ਨੇ ਟੀਮਸ ਨੂੰ, ਵਰਕ ਨੂੰ ਸੁਪਰਵਾਈਜ਼ ਕਰਨਾ ਹੈਗਾ। ਉਹਨਾਂ ਦੀ ਟ੍ਰੇਨਿੰਗ ਹੋਣ ਲੱਗੀ ਹੈ। ਹੈਲਥ ਡਿਪਾਰਟਮੈਂਟ ਦੇ ਵੱਲੋਂ ਆਸ਼ਾ, LHVs, ANMs, medical officers, ਸਾਰਿਆਂ ਦੀਆਂ ਮੀਟਿੰਗਾਂ ਤੇ ਟ੍ਰੇਨਿੰਗਸ ਹੋ ਚੁੱਕੀਆਂ ਹਨ। ਇਹ ਜਿਹੜੀਆਂ ਪੋਲੀਓ ਬੂੰਦਾਂ ਹਨ, ਸਾਰੇ ਦੇਸ਼ ਦੇ ਵਿੱਚ ਹੀ, ਬਠਿੰਡੇ ਜ਼ਿਲ੍ਹੇ ਵਿੱਚ ਵੀ ਦੋ ਬੂੰਦ ਹਰ ਬਾਰ, ਦੋ ਬੂੰਦ ਹਰ ਬਾਰ, ਪੋਲੀਓ ਤੇ ਜਿੱਤ ਰਹੇ ਬਰਕਰਾਰ। ਮੇਰਾ ਸਾਰਿਆਂ ਨੂੰ ਇਹ ਸੁਨੇਹਾ ਹੈ ਵੀ ਸਾਰੇ ਆਪਣੇ ਬੱਚਿਆਂ ਨੂੰ, 0 ਤੋਂ 5 ਸਾਲ ਦੇ ਬੱਚਿਆਂ ਨੂੰ ਪੋਲੀਓ ਦੇ ਬੂਥਾਂ ਤੇ ਲੈ ਕੇ ਜਾਣ ਤੇ ਦੋ ਬੂੰਦ ਜ਼ਰੂਰ ਪਿਲਾਉਣ, ਕਿਉਂਕਿ ਇਹ ਪੋਲੀਓ ਇੱਕ ਭਿਆਨਕ ਬਿਮਾਰੀ ਹੈ ਤੇ ਅਸੀਂ ਇਸ ਦਾ ਖਾਤਮਾ ਕਰ ਚੁੱਕੇ ਹਾਂ। ਅਸੀਂ, we are free from polio। ਆਪਣਾ 2014 ਦੇ ਵਿੱਚ ਆਪਾਂ ਸਰਟੀਫਾਈ ਹੋ ਚੁੱਕੇ ਹਾਂ ਕਿ ਆਪਣੇ ਦੇਸ਼ ਦੇ ਵਿੱਚ ਪੋਲੀਓ ਖਤਮ ਹੋ ਚੁੱਕਿਆ, ਪਰ ਆਪਣੇ ਗੁਆਂਢੀ ਦੇਸ਼ ਹਜੇ ਵੀ ਪੋਲੀਓ ਦੇ ਨਾਲ ਗ੍ਰਸਤ ਹਨ। ਉਹਨਾਂ ਤੋਂ ਆਪਾਂ ਨੂੰ ਹਰ ਵੇਲੇ ਖਤਰਾ ਲੱਗਿਆ ਰਹਿੰਦਾ ਹੈ। ਇਸ ਲਈ ਆਪਣਾ ਜਿਹੜਾ ਆਪਣਾ ਸਟੇਟਸ ਹੈ, ਉਹਨੂੰ ਬਰਕਰਾਰ ਰੱਖਣ ਵਾਸਤੇ ਆਪਾਂ ਜਿਹੜੀ ਹੈਗੀ ਪੋਲੀਓ ਦੇ ਵਿੱਚ, ਆਪਾਂ ਇਸ ਮੁਹਿੰਮ ਦੇ ਵਿੱਚ ਪੂਰੀ ਤਰ੍ਹਾਂ ਸ਼ਿਰਕਤ ਕਰਨੀ ਹੈ ਤੇ ਸਾਰੇ ਬੱਚਿਆਂ ਨੂੰ ਪੋਲੀਓ ਬੂੰਦ ਪਿਲਾਣੀ ਹੈ। ਕੋਈ ਵੀ ਬੱਚਾ ਪੋਲੀਓ ਬੂੰਦ ਤੋਂ ਵਾਂਝਾ ਨਹੀਂ ਰਹਿਣਾ ਚਾਹੀਦਾ। ਮੈਂ ਫੇਰ ਕਹਾਂਗੀ, ਦੋ ਬੂੰਦ ਹਰ ਵਾਰ, ਪੋਲੀਓ ਦਾ ਖਾਤਮਾ ਰਹੇ ਬਰਕਰਾਰ।